ਇਹ ਆਂਡੇ ਦੀ ਰੇਹੜੀ ਲਾਉਂਦਾ ਹੈ।
ਤਾਂ ਹੋਇਆ ਕੀ ਇਹਦੇ ਨਾਲ?
ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ, ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਮੇਰਾ ਨਾਮ ਸੁਮਨ ਹੈ, ਹਰਜੀਤ ਸਿੰਘ ਰਾਜਾ ਸੀ, ਠੀਕ ਹੈ। ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ ਮੈਂ ਔਜਲੇ ਦਾ ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ। ਸਾਡੇ ਕੋਲ ਦੋ ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਲਈ। ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ ਕਿ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਜੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਦੇ ਵੀ ਪੇਸ਼ ਹੋਈ ਦੋ ਵਾਰੀ ਐ, ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ ਐ। ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨਹੀਂ ਸੁਣੀ। ਇਹ ਬ- ਮੈਨੂੰ ਲਵਾਉਣਾ ਸੀ ਨੌਕਰੀ ਦੇ, ਦੋ ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ।
ਨੌਕਰੀ ਤੇ ਕਿਹਨੂੰ ਲਵਾਉਣਾ ਸੀਗਾ, ਕਿੰਨੇ ਪੈਸੇ?
ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਅੱਜ
ਕਿੰਨੀ ਦੇਰ ਹੋ ਗਈ ਸੀ ਪੈਸੇ ਲਿਆ ਨੂੰ?
ਇਹ ਸਰ ਇਹਨੇ ਲਏ ਸੀ ਲੋ ਦੋ ਹਜ਼ਾਰ ਅਠਾਰਾਂ ਦੀ ਗੱਲ ਜੇ।
ਤੇ ਤੇ ਅੱਜ ਕੀ ਹੋਇਆ?
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ ਜੀ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ ਤੀਹ ਤਰੀਕ ਨੂੰ ਕੋਰਟ ਜਾ ਕੇ ਆਈ ਆ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਦੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਵੀ ਪੁਲਿਸ?
ਕਿੰਨੇ ਬੰਦੇ ਸੀਗੇ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ ਦੀ
ਸਰ ਮੈਂ ਪੁਲਿਸ ਨੂੰ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ
ਨਾ ਕਾਰਵਾਈ ਹੋਣ ਦੇ ਕਾਰਨ?
ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤਾਂ।
ਨੇ ਨਹੀਂ ਬਾਂਹ ਫੜੀ।